ਮਸ਼ਹੂਰ ਅਦਾਕਾਰ ਤੇ ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ ਬਾਈ ਦਾ ਸੰਸਕਾਰ ਹੋ ਗਿਆ ਜਲੰਧਰ ਦੇ ਮਾਡਲ ਟਾਊਨ ਦੇ ਵਿੱਚ। ਤਿਲ ਸੁੱਟਣ ਜੋਗੀ ਥਾਂ ਨਹੀਂ ਸੀ ਉੱਥੇ। ਇੰਨੀ ਵੱਡੀ ਗਿਣਤੀ ਦੇ ਵਿੱਚ ਜਿਮ ਪ੍ਰੇਮੀ, ਖੇਡ ਪ੍ਰੇਮੀ, ਰਿਸ਼ਤੇਦਾਰ, ਸਕੇ ਸੰਬੰਧੀ ਤੇ ਦੂਰ ਦੁਰਾਡੀਆਂ ਥਾਵਾਂ ਤੋਂ ਲੋਕ ਚੱਲ ਕੇ ਆਏ ਸੀ, ਜਿਹਦੇ ਵਿੱਚ ਰਾਜਨੀਤਿਕ ਲੋਕ ਵੀ ਸੀ, ਪੱਤਰਕਾਰ ਵੀ ਸੀ, ਕਲਾਕਾਰ ਵੀ ਸੀ, ਵਪਾਰੀ ਵੀ ਸੀ, ਕਾਰੋਬਾਰੀ ਵੀ ਸੀ। ਬਹੁਤ ਧੰਨਵਾਦ ਸਭ ਦਾ, ਟੱਬਰ ਦੇ ਜੀਆਂ ਨਾਲ ਜਿਹੜੇ ਦੁੱਖ ਵੰਡਾਉਣ ਆਏ ਆ। ਫੋਰਟਿਸ ਹਸਪਤਾਲ ਦੇ ਉੱਤੇ ਸਵਾਲ ਸਿਵਿਆਂ ਦੇ ਵਿੱਚ ਖੜ ਕੇ ਵੀ ਲੋਕਾਂ ਨੇ ਕੀਤੇ ਆ ਵੀ ਇਹ ਕਿਹੜਾ ਕਾਰਨ ਆ ਵੀ ਬੰਦਾ ਚੰਗਾ ਭਲਾ ਗਿਆ ਤੇ ਡੈੱਡ ਬਾਡੀ ਦੇ ਰੂਪ ਦੇ ਵਿੱਚ ਐਂਬੂਲੈਂਸ 'ਚ ਆ ਰਿਹਾ। ਆਮ ਤੌਰ ਦੇ ਉੱਤੇ ਡਾਕਟਰ ਇਹ ਗੱਲ ਕਹਿੰਦੇ ਹੁੰਦੇ, ਜੇਕਰ ਹਸਪਤਾਲ ਦੇ ਵਿੱਚ ਆਪਾਂ ਕਿਸੇ ਮਰੀਜ਼ ਨੂੰ ਲੈ ਕੇ ਜਾਂਦੇ ਆ, ਉਹਨੂੰ ਮ੍ਰਿਤਕ ਐਲਾਨਣ ਦੇ ਮੌਕੇ ਇਹ ਗੱਲ ਕਹਿੰਦੇ ਵੀ ਜੇ ਤੁਸੀਂ ਕਿਤੇ ਵੇਲੇ ਸਿਰ ਆ ਜਾਂਦੇ, ਅੱਧਾ ਘੰਟਾ ਪਹਿਲਾਂ ਆ ਜਾਂਦੇ, 15 ਮਿੰਟ ਪਹਿਲਾਂ ਆ ਜਾਂਦੇ, ਘੰਟਾ ਕੁ ਪਹਿਲਾਂ ਆ ਜਾਂਦੇ, ਤਾਂ ਇਹਨੂੰ ਬਚਾਇਆ ਜਾ ਸਕਦਾ ਸੀ। ਜਦੋਂ ਵਰਿੰਦਰ ਘੁੰਮਣ ਵਰਗਾ ਬੰਦਾ ਆਪ ਗੱਡੀ ਦੇ ਵਿੱਚ ਬੈਠ ਕੇ ਗਿਆ ਹੋਵੇ, ਹੱਸਦਾ ਖੇਡਦਾ ਗਿਆ ਹੋਵੇ, ਕੱਲਾ ਡੌਲੇ ਦੀ ਨਸ ਦਾ ਆਪਰੇਸ਼ਨ ਕਰਾਉਣ ਗਿਆ ਹੋਵੇ, ਮਸਲ ਦਾ ਆਪਰੇਸ਼ਨ ਕਰਾਉਣ ਗਿਆ ਹੋਵੇ, ਤੇ ਉਸ ਤੋਂ ਬਾਅਦ ਉਹਦੀ ਬਾਡੀ ਆਵੇ, ਕਹਿਣ ਜੀ ਇਹਨੂੰ ਦੋ ਹਾਰਟ ਅਟੈਕ ਆ ਗਏ, ਇਹਦੇ ਪਿੱਛੇ ਕਾਰਨ ਕੀ ਆ, ਵਜ੍ਹਾ ਕੀ ਆ? ਡਾਕਟਰੀ ਗਲਤੀ ਆ ਜਾਂ ਹੋਰ ਕਿਹੜਾ ਕਾਰਨ ਹੋਇਆ? ਡਾਕਟਰਾਂ ਨੇ ਕਦੇ ਜਵਾਬ ਨਹੀਂ ਦੇਣਾ, ਕਿਉਂਕਿ ਮੈਂ ਡਾਕਟਰਾਂ ਦੀ ਇੱਕ ਰਿਪੋਰਟ ਬਾਰੇ ਹੁਣੇ ਜਾਣਕਾਰੀ ਲਈ ਆ। ਉਹ ਕਹਿੰਦੇ ਵੀ ਸਾਡੇ ਰਿਕਾਰਡ ਦੇ ਵਿੱਚ ਉਹ ਵੀ ਦਵਾਈਆਂ ਜਿਹੜੀਆਂ ਆਪਰੇਸ਼ਨ ਤੋਂ ਪਹਿਲਾਂ ਵਰਤੀਆਂ, ਸਾਡੇ ਕੋਲੇ ਰਿਪੋਰਟ ਦੇ ਵਿੱਚ ਉਹ ਵੀ ਦਵਾਈਆਂ ਜਿਹੜੀਆਂ ਆਪਰੇਸ਼ਨ ਤੋਂ ਬਾਅਦ ਵਰਤੀਆਂ। ਯਾਨੀ ਕਿ ਹੁਣ ਜਦੋਂ ਬੰਦੇ ਦਾ ਸੰਸਕਾਰ ਹੋ ਗਿਆ, ਗੱਲ ਆਮ ਤੌਰ ਦੇ ਉੱਤੇ ਖਤਮ ਹੀ ਹੋ ਜਾਂਦੀ ਹੈ। ਜੇ ਨਾ ਵੀ ਖਤਮ ਹੋਵੇ, ਰਿਪੋਰਟ ਬਣੂਗੀ, ਕਮੇਟੀ ਬਣੂਗੀ, ਪੜਤਾਲ ਕਰਾਂਗੇ, ਫਲਾਂ ਕਰਾਂਗੇ, ਢੀਂਗ ਕਰਾਂਗੇ, ਉਹਦਾ ਕੁਝ ਨਹੀਂ ਬਣਦਾਗਾ। ਪਰ ਜਿਨ੍ਹਾਂ ਦੇ ਘਰ ਦੇ ਵਿੱਚ ਸੱਥਰ ਵਿਛ ਗਿਆ, ਉਹ ਘਾਟਾ ਕਦੇ ਪੂਰਾ ਨਹੀਂ ਹੁੰਦਾਗਾ। ਆਪਾਂ ਬੀਤੇ ਵੇਲੇ ਦੇ ਵਿੱਚ ਬਹੁਤ ਕੁਝ ਦੇਖਿਆ। ਪਰ ਤੁਸੀਂ ਸੋਚ ਕੇ ਦੇਖੋ ਵੀ ਬੰਦਾ ਗਿਆ ਤਾਂ ਆਪ ਚੱਲ ਕੇ ਕਿਸੇ ਇੱਕ ਰੋਗ ਦੇ ਲਈ ਵੀ ਭਾਈ ਮੈਂ ਇਹਦਾ ਆਪਰੇਸ਼ਨ ਕਰਾਉਣਾ, ਇਹਦਾ ਇਲਾਜ ਕਰਾਉਣਾ, ਵਿੱਚੋਂ 10 ਰੋਗ ਹੋਰ ਕੱਢ ਦਿੱਤੇ ਜਾਂਦੇ ਆ ਵੀ ਭਾਈ ਇਹਨੂੰ ਆਹ ਵੀ ਸਮੱਸਿਆ, ਆਹ ਵੀ ਸਮੱਸਿਆ, ਆਹ ਵੀ ਸਮੱਸਿਆ। ਇਹਦੇ ਪਿੱਛੇ ਕਾਰੋਬਾਰ ਆ ਜਾਂ ਇਹਦੇ ਪਿੱਛੇ ਕਾਰਨ ਕੀ ਆ? ਫੋਰਟਿਸ ਹਸਪਤਾਲ ਨੂੰ ਲੋਕ ਸਵਾਲ ਕਰ ਰਹੇ ਆ, ਉੱਤਰ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ। ਇਹੀ ਫੋਰਟਿਸ ਜਿਹੜਾ ਕਿ ਮੋਹਾਲੀ ਵਾਲੀ ਸ਼ਾਖਾ, ਉਹਦੇ ਵਿੱਚ ਵੀਰ ਰਾਜਵੀਰ ਜਵੰਦਾ ਦੀ ਮੌਤ ਹੋਈ ਆ। ਰਾਜਵੀਰ ਜਵੰਦਾ ਦੀ ਮੌਤ ਆਪਾਂ ਜਾਣਦੇ ਕਿ ਐਕਸੀਡੈਂਟ ਤੋਂ ਬਾਅਦ ਹੋਈ ਆ, ਇੱਥੇ ਅਚਾਨਕ ਹੋਈ ਆ, ਇਸ ਕਰਕੇ ਇੱਥੇ ਸਵਾਲ ਹੋਰ ਤਰ੍ਹਾਂ ਦੇ ਉੱਠੇ ਅੰਮ੍ਰਿਤਸਰ ਦੇ ਵਿੱਚ। ਪਰ ਘੁੰਮਣ ਸਾਹਿਬ ਦੇ ਜਾਣ ਤੋਂ ਬਾਅਦ ਕੁਝ ਕੁ ਸਵਾਲ ਆ ਜਿਹੜੇ ਸਾਡੇ ਆਪਣੇ ਭਾਈਚਾਰੇ ਲਈ ਵੀ ਆ। ਪੱਤਰਕਾਰਾਂ ਦਾ ਕੰਮ ਹੁੰਦਾ, ਪੱਤਰਕਾਰ ਵੀਰਾਂ ਭੈਣਾਂ ਦਾ ਕੰਮ ਆ ਕਿ ਅਸੀਂ ਜਾ ਕੇ ਉੱਥੇ ਕਵਰੇਜ ਕਰਨੀ ਆ, ਦੇਸ਼ ਦੁਨੀਆ ਦੇ ਵਿੱਚ ਬੈਠੇ, ਘਰਾਂ ਦੇ ਵਿੱਚ ਬੈਠੇ, ਕੰਮਾਂ ਤੇ ਬੈਠੇ ਲੋਕਾਂ ਨੂੰ ਕੱਲੇ-ਕੱਲੇ ਪਲ ਦੀ ਜਾਣਕਾਰੀ ਦੇਣੀ ਆ। ਪਰ ਆਪਾਂ ਨੂੰ ਵੀਰੋ ਇਸ ਗੱਲ ਦੇ ਉੱਤੇ ਸਿਧਾਂਤ ਵੀ ਅਪਣਾਉਣੇ ਪੈਣਗੇ। ਮੈਂ ਘੁੰਮਣ ਸਾਹਿਬ ਦੇ ਸੰਸਕਾਰ ਦੇ ਮੌਕੇ ਖੁਦ ਜਾ ਕੇ ਦੇਖਿਆ ਅੱਜ, ਉੱਥੇ ਜਿਹੜੀ ਉਹਨਾਂ ਦੀ ਧੀ ਰਾਣੀ ਆ, ਸਤਿਕਾਰਯੋਗ ਧੀ ਰਾਣੀ, ਉਹ ਆਪਣੇ ਬਾਪ ਦੀ ਚਿਖਾ ਦੇ ਕੋਲੇ ਜਾਣ ਵਾਸਤੇ ਪੱਤਰਕਾਰਾਂ ਨਾਲ ਲੜਾਈ ਲੜ ਰਹੀ ਆ। ਪੱਤਰਕਾਰਾਂ ਨੇ ਬਿਲਕੁਲ ਆਲੇ ਦੁਆਲੇ ਜਿੱਥੇ ਚਿਖਾ, ਉਹਨੂੰ ਘੇਰਾ ਪਾਇਆ ਹੋਇਆ, ਉੱਥੇ ਕੈਮਰੇ ਹੀ ਕੈਮਰੇ ਆ, ਉੱਥੇ ਅੰਦਰ ਕਿਸੇ ਨੂੰ ਐਂਟਰ ਹੋਣ ਦੀ ਇਜਾਜ਼ਤ ਹੀ ਨਹੀਂ ਆ। ਤੇ ਕਿਸੇ ਪੱਤਰਕਾਰ ਦਾ ਵੱਡਾ ਨਾਂ ਵੀ ਹੋ ਸਕਦਾ, ਬਹੁਤੇ ਪੱਤਰਕਾਰ ਮੋਬਾਈਲਾਂ ਵਾਲੇ ਆ, ਜਿਨ੍ਹਾਂ ਨੂੰ ਸ਼ਾਇਦ ਇਸ ਗੱਲ ਦੀ ਮਰਿਆਦਾ ਦਾ ਨਹੀਂ ਪਤਾ ਕਿ ਭਾਈ ਇਵੇਂ ਨਹੀਂ ਕਰੀਦਾ। ਜਿਹੜੇ ਚੰਗੇ ਤਰੀਕੇ ਦੀ ਕਵਰੇਜ ਕਰਦੇ ਆ, ਸੁਚੱਜੀ ਕੰਮਕਾਜ ਕਰਦੇ ਆ, ਉਹਨਾਂ ਦਾ ਧੰਨਵਾਦ ਕਰਦੇ, ਪਰ ਜਿਹੜੇ ਹੁਣੇ-ਹੁਣੇ ਤਾਜ਼ੇ-ਤਾਜ਼ੇ ਇਸ ਖੇਤਰ ਦੇ ਵਿੱਚ ਆਏ ਆ, ਉਹ ਕੁਝ ਕੁ ਸਿਧਾਂਤਾਂ ਨੂੰ ਜ਼ਰੂਰ ਅਪਣਾਉਣ। ਕਵਰੇਜ ਕਰਨਾ ਸਾਡਾ ਅਧਿਕਾਰ ਵੀ ਆ, ਕਵਰੇਜ ਕਰਨਾ ਸਾਡਾ ਫਰਜ਼ ਵੀ ਆ, ਪਰ ਉਹ ਕਵਰੇਜ ਕਿਵੇਂ ਹੁੰਦੀ? ਜੇਕਰ ਬੰਦਾ ਕੋਈ ਮੁੱਕ ਗਿਆ, ਉਹਦੇ ਅਸੀਂ ਦ੍ਰਿਸ਼ ਦਿਖਾ ਕੇ ਵੀ ਇਹ ਡੈੱਡ ਬੋਡੀ ਪਈ ਆ, ਇਹਨੂੰ ਚਿਖਾ ਦੇ ਵੱਲ ਲੈ ਕੇ ਜਾਂਦੇ ਆ। ਉਸ ਤੋਂ ਬਾਅਦ ਅਸੀਂ ਪਰਿਵਾਰਕ ਮੈਂਬਰਾਂ ਨੂੰ ਅੱਗੇ ਜਾਣ ਦੀ ਇਜਾਜ਼ਤ ਦੇਣੀ ਜਿਹੜੇ ਵੱਖ-ਵੱਖ ਥਾਵਾਂ ਤੋਂ ਚੱਲ ਕੇ ਆਏ ਆ। ਇਹ ਨਹੀਂ ਕਿ ਜਿੰਨਾ ਚਿਰ ਅਰਦਾਸ ਨਹੀਂ ਹੁੰਦੀ, ਜਿੰਨਾ ਚਿਰ ਬੋਡੀ ਉੱਥੇ ਰੱਖੀ ਨਹੀਂ ਜਾਂਦੀ ਲੱਕੜਾਂ ਦੇ ਉੱਤੇ, ਜਿੰਨਾ ਚਿਰ ਉਹਨੂੰ ਚਿਖਾ ਨੂੰ ਅੱਗ ਨਹੀਂ ਲਾਈ ਜਾਂਦੀ, ਉਨੀ ਦੇਰ ਤੱਕ ਆਪਾਂ ਹੀ ਘੇਰਾ ਘੱਤੀ ਰੱਖਣਾ। ਇਹ ਹੁੰਦੇ ਜੀ ਅੰਤਮ ਦਰਸ਼ਨ ਦਾ ਵੇਲਾ ਹੁੰਦਾ। ਕਾਰਡ ਹੁੰਦਾ ਨਾ ਕਾਰਡ, ਸੰਸਕਾਰ ਦੇ ਬਾਰੇ ਅੱਜ ਕੱਲ੍ਹ ਕਾਰਡ ਆਉਂਦਾ ਤੁਹਾਡੇ ਕੋਲੇ, ਜਿਹਦੇ ਤੇ ਲਿਖਿਆ ਹੁੰਦਾ ਜੀ ਕਿ ਅੰਤਮ ਦਰਸ਼ਨ ਇੰਨੇ ਵਜੇ ਸੰਸਕਾਰ ਹੋਏਗਾ। ਇਹਦਾ ਮਤਲਬ ਇਹ ਆ ਕਿ ਅੰਤਮ ਦਰਸ਼ਨ ਦੇ ਕਾਰਡਾਂ ਦੇ ਉੱਤੇ ਭਵਿੱਖ ਦੇ ਵਿੱਚ ਇਹ ਲਿਖਣਾ ਪਊਗਾ ਕਿ ਭਾਈ ਚਿਖਾ ਦੇ ਕੋਲੇ ਜਾਣ ਵਾਲੇ ਪੱਤਰਕਾਰ ਗੁਰੇਜ਼ ਕਰਨ, ਆਪੇ ਬਣੇ ਪੱਤਰਕਾਰ, ਘੇਰਾ ਪਾਉਣ ਵਾਲੇ ਪੱਤਰਕਾਰ ਬਿਲਕੁਲ ਸਿਵਿਆਂ ਦੇ ਵਿੱਚ ਨਾ ਪਹੁੰਚਣ। ਇਹਦਾ ਮਤਲਬ ਇਹ ਲਿਖਣਾ ਪਊਗਾ। ਕੁਝ ਕੁ ਸਿਆਣੇ ਲੋਕ ਅੱਜ ਕੱਲ੍ਹ ਵਿਆਹਾਂ ਦੇ ਕਾਰਡਾਂ ਦੇ ਵਿੱਚ ਲਿਖਦੇ ਆ, ਸਾਡੇ ਵਿਆਹ ਦੇ ਵਿੱਚ ਮੂਰਖ ਮੱਤੇ ਤੇ ਹੋਛੇ ਹਥਿਆਰ ਲੈ ਕੇ ਆਉਣ ਦੇ ਚਾਹਵਾਨ ਰਿਸ਼ਤੇਦਾਰ ਜਾਂ ਸਕੇ ਸੰਬੰਧੀ ਗੁਰੇਜ਼ ਕਰਨ, ਅਸੀਂ ਤੁਹਾਡਾ ਸ਼ਕਤੀ ਪ੍ਰਦਰਸ਼ਨ ਨਹੀਂ, ਅਸੀਂ ਤੁਹਾਡਾ ਆਸ਼ੀਰਵਾਦ ਲੈਣਾ ਚਾਹੁੰਦੇ ਆ। ਤੇ ਕੀ ਹੁਣ ਸਾਨੂੰ ਭੋਗਾਂ ਦੇ ਕਾਰਡਾਂ ਦੇ ਉੱਤੇ ਤੇ ਸੰਸਕਾਰ ਦੇ ਕਾਰਡਾਂ ਦੇ ਉੱਤੇ ਇਹ ਲਿਖਣਾ ਪਊਗਾ ਕਿ ਭਾਈ ਇੱਥੇ ਸਿਰਫ ਤੇ ਸਿਰਫ ਦੁੱਖ ਵੰਡਾਉਣ ਵਾਲੇ ਆਉਣ, ਇੱਥੇ ਕਵਰੇਜ ਕਰਕੇ ਤੇ ਮਾਹੌਲ ਦੇ ਵਿੱਚ ਖਰਾਬੀ ਪੈਦਾ ਕਰਨ ਵਾਲੇ ਨਾ ਆਉਣ? ਰਾਜਵੀਰ ਜਵੰਦੇ ਦੇ ਸੰਸਕਾਰ ਦੇ ਮੌਕੇ ਵੀ ਇਵੇਂ ਹੋਇਆ, ਵਰਿੰਦਰ ਘੁੰਮਣ ਬਾਈ ਦੇ ਸੰਸਕਾਰ ਦੇ ਮੌਕੇ ਵੀ ਇਵੇਂ ਹੋਇਆ। ਬੜੇ ਚੰਗੇ ਪੱਤਰਕਾਰ ਵੀ ਜਿਹੜੇ ਸਮਝਦੇ ਆ ਕਿ ਭਾਈ ਅਸੀਂ ਜਾ ਕੇ ਦ੍ਰਿਸ਼ ਕੈਦ ਕਰਕੇ ਕੁਝ ਕੁ ਮਿੰਟ ਬਾਅਦ ਦੇ ਵਿੱਚ ਆਪ ਪਿੱਛੇ ਹੋ ਜਾਣਾ, ਪਰਿਵਾਰਕ ਮੈਂਬਰ, ਦੋਸਤ ਮਿੱਤਰ, ਸਕੇ ਸੰਬੰਧੀ, ਧੀ ਪੁੱਤ, ਮਾਂ ਬਾਪ ਉਹਦੇ ਦਰਸ਼ਨ ਕਰਨ, ਉਹ ਵਿਦਾ ਕਰਨ। ਪਰ ਜੇ ਪਰਿਵਾਰਕ ਮੈਂਬਰ ਤਾਂ ਚਿਖਾ ਨੂੰ ਲੱਕੜ ਲਾਉਣ ਤੋਂ ਫਿਰਦੇ ਹੋਣ ਤੇ ਤੁਸੀਂ ਉੱਥੇ ਘੇਰਾ ਘੱਤ ਕੇ ਜਿਵੇਂ ਕਿ ਮੱਝ ਮਰੀ ਹੋਵੇ ਤਾਂ ਆਪਾਂ ਗਿਰਝਾਂ ਵਾਂਗੂ ਪਹੁੰਚਦੇ ਆ, ਆਪਾਂ ਨੂੰ ਇਦਾਂ ਦੀਆਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਗੱਲ ਕੌੜੀ ਆ, ਮੇਰੇ ਆਪਦੇ ਭਾਈਚਾਰੇ ਦੇ ਉੱਤੇ ਆ, ਪਰ ਮੇਰੇ ਭਾਈਚਾਰੇ ਦੇ ਕੁਝ ਕੁ ਸਿਆਣੇ ਲੋਕ ਵੀ ਆ ਜਿਹੜੇ ਕਿ ਅਹਿਮੀਅਤ ਨੂੰ ਸਮਝਦੇ ਇਸ ਗੱਲ ਨੂੰ, ਇਸ ਗੱਲ ਨੂੰ ਸਿਧਾਂਤਕ ਤੌਰ ਤੇ ਸਮਝਦੇ ਆ, ਪਰ ਕਈ ਨਹੀਂ ਵੀ ਸਮਝਦੇ। ਮੇਰੀ ਬੇਨਤੀ ਆ ਜੀ ਕਿ ਉਹ ਵੀ ਸਮਝੋ, ਨਹੀਂ ਤਾਂ ਆਉਂਦੇ ਸਮੇਂ ਦੇ ਵਿੱਚ ਗੱਲ ਇਹ ਪੱਕੀ ਆ, ਜਿਹੜਾ ਬੰਦਾ ਮਸ਼ਹੂਰ ਆ ਨਾ, ਉਹ ਮਸ਼ਹੂਰ ਬੰਦਾ ਜਿਵੇਂ ਆਪਦਾ ਕੋਈ ਵੀ ਵਸੀਅਤ ਕਰਾਉਂਦਾ ਹੁੰਦਾ ਕਿ ਮੇਰੀ ਜ਼ਮੀਨ ਜਾਇਦਾਦ ਦਾ ਇੰਨਾ ਹਿੱਸਾ ਇਹਨੂੰ, ਇੰਨਾ ਹਿੱਸਾ ਇਹਨੂੰ, ਇੰਨਾ ਹਿੱਸਾ ਇਹਨੂੰ, ਇਹ ਨਾ ਹੋਵੇ ਕਿ ਆਉਂਦੇ ਸਮੇਂ ਦੇ ਵਿੱਚ ਮਸ਼ਹੂਰ ਬੰਦੇ ਲਿਖ ਕੇ ਜਾਇਆ ਕਰਨ ਕਿ ਮੇਰੇ ਸੰਸਕਾਰ ਦੇ ਉੱਤੇ ਸੋਸ਼ਲ ਮੀਡੀਆ ਪੱਤਰਕਾਰਾਂ ਦਾ ਆਉਣਾ ਸਖਤ ਮਨਾ ਹੈ, ਮੇਰੇ ਸੰਸਕਾਰ ਦੇ ਉੱਤੇ ਕਿਸੇ ਵੀ ਭੋਗ ਦੇ ਮੌਕੇ ਕਿਸੇ ਵੀ ਪੱਤਰਕਾਰ ਨੂੰ ਨਾ ਬੁਲਾਇਆ ਜਾਵੇ, ਕਿਉਂਕਿ ਤੁਸੀਂ ਜੋ ਕਰਦੇ ਮੇਰੇ ਵੀਰੋ, ਉਹਦੇ ਕਰਕੇ ਸਮੁੱਚੀ ਪੱਤਰਕਾਰਤਾ ਦੇ ਉੱਤੇ ਸਵਾਲ ਖੜੇ ਹੁੰਦੇ ਆ। ਸਾਰੀ ਪੁਲਿਸ ਤਾਂ ਮਾੜੀ ਨਹੀਂ, ਪਰ ਜਿੰਨੇ ਕੁ ਵੀ ਗਲਤ ਆ ਉਹਦੇ ਕਰਕੇ ਸਮੁੱਚੀ ਪੁਲਿਸ ਤੇ ਸਵਾਲ ਖੜੇ ਹੁੰਦੇ ਆ। ਸਾਰੇ ਨੇਤਾ ਤਾਂ ਮਾੜੇ ਨਹੀਂ, ਪਰ ਜਿੰਨੇ ਕੁ ਮਾੜੇ ਉਹਦੇ ਕਰਕੇ ਸਾਰੇ ਨੇਤਾਵਾਂ ਦੇ ਉੱਤੇ, ਲੀਡਰਾਂ ਦੇ ਉੱਤੇ ਸਵਾਲ ਖੜੇ ਹੁੰਦੇ ਆ। ਉਵੇਂ ਹੀ ਸਾਰੇ ਤਾਂ ਪੱਤਰਕਾਰ ਗਲਤ ਨਹੀਂ, ਪਰ ਜਿੰਨੇ ਕੁ ਗਲਤ ਹੈਗੇ ਆ, ਜਿਨ੍ਹਾਂ ਨੂੰ ਨਹੀਂ ਪਤਾ ਵੀ ਪੱਤਰਕਾਰੀ ਕਿਵੇਂ ਕਰਨੀ ਆ, ਉਹਦੇ ਕਰਕੇ ਸਮੁੱਚੀ ਪੱਤਰਕਾਰਤਾ ਦੇ ਉੱਤੇ ਸਵਾਲ ਖੜੇ ਹੁੰਦੇ ਆ।
ਇਹ ਗੱਲ ਨੂੰ ਠਰਮੇ ਨਾਲ ਸੋਚਣ, ਵਿਚਾਰਨ ਤੇ ਸਮਝਣ ਦੀ ਲੋੜ ਆ ਵੀ ਅਸੀਂ ਕਰੀ ਕੀ ਜਾਂਦੇ ਆ। ਮੈਂ ਇਹ ਵੀ ਦੇਖੇ ਪੱਤਰਕਾਰ ਸੰਸਕਾਰ ਦੇ ਮੌਕੇ, ਘੁੰਮਣ ਸਾਹਿਬ ਦੇ ਸੰਸਕਾਰ ਦੇ ਮੌਕੇ, ਇਧਰਲੇ ਪਾਸੇ ਤਾਂ ਬਿਲਕੁਲ ਚਿਖਾ ਦੇ ਉੱਤੇ ਐਂ ਕੈਮਰਾ ਲਾਇਆ ਟਰਾਈਪੋਡ ਤੇ ਰੱਖ ਕੇ ਇਸ ਤਰੀਕੇ ਨਾਲ, ਇਧਰਲੇ ਪਾਸੇ ਵੇਖ ਰਹੇ ਜੀ ਫੇਸਬੁੱਕ ਦੇ ਉੱਤੇ ਵੀ ਕਿੰਨੇ ਬੰਦੇ ਲਾਈਵ ਜੁੜ ਗਏ ਆ। ਇਹ ਗੱਲ ਮਾੜੀ ਆ, ਇਵੇਂ ਨਹੀਂ ਕਰਨਾ ਚਾਹੀਦਾ। ਲਾਸ਼ ਵੇਚਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ, ਦ੍ਰਿਸ਼ ਨਹੀਂ ਵੇਚਣ ਦੀ ਕੋਸ਼ਿਸ਼ ਕਰਨੀ ਚਾਹੀਦੀ। ਜਾਣਕਾਰੀ ਦੇਣਾ ਪੱਤਰਕਾਰ ਦਾ ਫਰਜ਼ ਆ। ਪੱਤਰਕਾਰ ਕਮਿਊਨੀਕੇਟ ਦਾ ਕੰਮ ਕਰਦਾ, ਕਮਿਊਨੀਕੇਸ਼ਨ ਵਾਲਾ ਕੰਮ ਕਰਦਾ, ਸੰਚਾਰ ਦੀ ਵਿਧੀ ਰਾਹੀਂ। ਪਰ ਗੱਲ ਇਹ ਜੀ ਕਿ ਇਹ ਸਾਰਾ ਕੁਝ ਗਲਤ ਹੋ ਰਿਹਾ, ਜਿਹਦੇ ਕਰਕੇ ਉਹ ਸੰਬੰਧਿਤ ਪਰਿਵਾਰ ਜਿਹਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੁੰਦਾ, ਉਹ ਆਵਾਜ਼ਾਰ ਹੁੰਦਾ, ਉਹ ਪਰੇਸ਼ਾਨ ਹੁੰਦਾ। ਮੈਂ ਅੱਜ ਵੀ ਦੇਖਿਆ ਉੱਥੇ ਰਾਜਵੀਰ ਜਵੰਦਾ ਬਾਈ ਦੇ ਸੰਸਕਾਰ ਦੇ ਮੌਕੇ ਵੀ ਮੈਨੂੰ ਕਈਆਂ ਨੇ ਦੱਸਿਆ ਵੀ ਪੱਤਰਕਾਰਾਂ ਦੇ ਇੱਕ ਹਿੱਸੇ ਦੇ ਨਾਲ ਪਰਿਵਾਰਕ ਜੀ ਗਰਮ ਵੀ ਹੋਏ ਆ। ਉਹ ਕਹਿੰਦੇ ਵੀ ਯਾਰ ਸਾਨੂੰ ਤੁਸੀਂ ਆਪਦੀਆਂ ਰਸਮਾਂ ਵੀ ਨਹੀਂ ਕਰਨ ਦਿੰਦੇਗੇ, ਤੁਸੀਂ ਯਾਰ ਪਰੇ ਹੋ ਜਾਓ। ਸੋ ਆਪਾਂ ਇਹਨਾਂ ਗੱਲਾਂ ਤੋਂ ਗੁਰੇਜ਼ ਕਰੀਏ। ਬਹੁਤ ਸਾਰੇ ਪੱਤਰਕਾਰ ਸਿਆਣੇ ਵੀ ਆ, ਪਰ ਜਿਹੜੇ ਹਾਲੇ ਨਿਆਣੇ ਆ ਉਹਨਾਂ ਨੂੰ ਇਹ ਨਿਆਣ ਬੱਤੀਆਂ ਛੱਡਣੀਆਂ ਚਾਹੀਦੀਆਂ। ਤੁਸੀਂ ਸਿੱਖੋ, ਸਮਝੋ, ਸੋਚੋ, ਵਿਚਾਰੋ। ਉਸ ਤੋਂ ਅਗਲੀ ਗੱਲ ਬਾਈ ਇਹ ਆ ਵੀ ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਐਡਵੋਕੇਟ ਨਵਕਿਰਨ ਸਿੰਘ ਦੇ ਵੱਲੋਂ ਹਿਮਾਚਲ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਆ। ਪਟੀਸ਼ਨ ਦਾ ਵੇਰਵਾ ਇਹ ਆ ਕਿ ਰਾਜਵੀਰ ਜਵੰਦਾ ਵਾਂਗੂ ਜਾਂ ਹੋਰ ਵੀ ਜਿਹੜੇ ਲੋਕ ਸੜਕ ਹਾਦਸਿਆਂ ਦੇ ਵਿੱਚ ਅਵਾਰਾ ਪਸ਼ੂਆਂ ਦੇ ਕਰਕੇ ਮਰਦੇ ਆ, ਇਹਦੇ ਬਾਰੇ ਸਰਕਾਰ ਜਵਾਬ ਦੇਵੇ। ਤੇ ਅਦਾਲਤ ਦੇ ਵੱਲੋਂ ਹਿਮਾਚਲ ਦੀ ਸਰਕਾਰ ਦੇ ਕੋਲੋਂ ਜਵਾਬ ਤਲਬੀ ਕੀਤੀ ਵੀ ਗਈ ਆ। ਹੁਣ ਉਹਦੇ ਵਿੱਚ ਇਹ ਵੀ ਗੱਲ ਕਹੀ ਗਈ ਆ ਵੀ ਜਦੋਂ ਕਾਓ ਸੈਸ ਦਿੱਤਾ ਜਾਂਦਾ, ਜਦੋਂ ਬਾਕੀ ਟੈਕਸ ਦਿੱਤੇ ਜਾਂਦੇ ਆ, ਤੇ ਫਿਰ ਸੜਕਾਂ ਦੇ ਉੱਤੇ ਫਿਰਦੇ ਅਵਾਰਾ ਪਸ਼ੂ ਬੇਕਸੂਰ ਬੰਦੇ ਦੀ ਜਾਨ ਕਿਉਂ ਲੈਣ? ਇਹਦੇ ਲਈ ਕੀ ਸਰਕਾਰਾਂ ਜ਼ਿੰਮੇਵਾਰ ਨਹੀਂ? ਕੀ ਉਹ ਲੋਕ ਜ਼ਿੰਮੇਵਾਰ ਨਹੀਂ ਜਿਹੜੇ ਇਹ ਗੱਲ ਕਹਿੰਦੇ ਆ ਵੀ ਭਾਈ ਸਾਨੂੰ ਸੈਸ ਦੇਈ ਚੱਲੋ, ਟੈਕਸ ਦੇਈ ਚੱਲੋ, ਅਸੀਂ ਤੁਹਾਨੂੰ ਵਧੀਆ ਸਹੂਲਤਾਂ ਦੇਵਾਂਗੇ? ਨਾ ਵਧੀਆ ਸੜਕ, ਨਾ ਕੁੱਤਿਆਂ ਤੋਂ ਮੁਕਤੀ, ਨਾ ਇੱਥੇ ਅਵਾਰਾ ਪਸ਼ੂਆਂ ਤੋਂ ਖਹਿੜਾ ਛੁੱਟਦਾ, ਤੇ ਬੰਦੇ ਦੀ ਭੰਗ ਦੇ ਭਾਣੇ ਜਾਨ ਚਲੀ ਜਾਂਦੀ ਆ। ਇਹ ਹੁਣ ਇੱਕ ਬਹੁਤ ਵੱਡਾ ਸਵਾਲ ਉੱਠਿਆ ਜਿਹੜਾ ਉੱਠਣਾ ਸੀ ਵੀ ਤੇ ਉੱਠ ਗਿਆ ਵੀ ਆ। ਮੇਰੀ ਬੇਨਤੀ ਜੀ ਪੰਜਾਬ ਦੇ ਲੋਕਾਂ ਨੂੰ ਵੀ ਤੁਸੀਂ ਵੀ ਹਾਈ ਕੋਰਟ ਦੇ ਵਿੱਚ ਪਟੀਸ਼ਨਾਂ ਪਾਓ। ਪੰਜਾਬ ਦੇ ਵਿੱਚ ਵੀ ਅਵਾਰਾ ਪਸ਼ੂਆਂ ਦਾ ਕਹਿਰ ਆ। ਹਾਲਾਂਕਿ ਇਹ ਮਾਮਲਾ ਬੜਾ ਭੁਲੇਚੇ ਜੇ ਵਾਲਾ, ਇਹ ਮਾਮਲਾ ਬੜਾ ਪੇਚੀਦਾ, ਕਿਉਂਕਿ ਬਹੁਤ ਸਾਰੇ ਲੋਕ ਇਹ ਗੱਲ ਕਹਿ ਦਿੰਦੇ ਸਾਡੀ ਭਾਵਨਾ ਭੜਕਾਉਂਦੇ ਆ, ਇਹਦੇ ਲਈ ਤਾਂ ਕਿਸਾਨ ਜ਼ਿੰਮੇਵਾਰ ਆ। ਕਿਸਾਨ ਦੁੱਧ ਪੀ ਕੇ, ਡੇਅਰੀ ਫਾਰਮਰਾਂ ਵਾਲੇ ਦੁੱਧ ਪੀ ਕੇ, ਤੇ ਜਦੋਂ ਪਸ਼ੂ ਆ ਜਿਹੜਾ ਉਹ ਬਜ਼ੁਰਗ ਹੋ ਜਾਂਦਾ, ਬਿਮਾਰ ਹੋ ਜਾਂਦਾ, ਦੁੱਧ ਨਹੀਂ ਦਿੰਦਾ, ਉਦੋਂ ਆਪਾਂ ਘਰੋਂ ਕੱਢ ਦਿੰਦੇ ਆ। ਬਿਲਕੁਲ ਗਲਤ ਉਹ ਗੱਲ। ਇਦਾਂ ਕਿਸਾਨ ਨੂੰ ਵੀ ਨਹੀਂ ਕਰਨਾ ਚਾਹੀਦਾ, ਡੇਅਰੀ ਫਾਰਮਰਾਂ ਨੂੰ ਵੀ ਨਹੀਂ ਕਰਨਾ ਚਾਹੀਦਾ। ਪਰ ਜਿਹੜੇ ਲੋਕ ਸੈਸ ਲੈਂਦੇ ਆ, ਜਿਹੜੇ ਟੈਕਸ ਲੈਂਦੇ ਆ, ਉਹ ਕੀ ਕਰਦੇ, ਸਵਾਲ ਇਹ ਵੀ ਆ। ਇਹ ਗੱਲ ਬਿਲਕੁਲ ਪਰਾਲੀ ਤੇ ਨਾੜ ਵਾਲੀ ਬਣੀ ਪਈ ਆ। ਸਰਕਾਰਾਂ ਕਹਿ ਦਿੰਦੀਆਂ ਕਿਸਾਨ ਗਲਤ ਆ, ਕਿਸਾਨ ਕਹਿ ਦਿੰਦੇ ਸਰਕਾਰ ਗਲਤ ਆ। ਇੱਥੇ ਵੀ ਜਿਹੜੇ ਪਸ਼ੂ ਪ੍ਰੇਮੀ ਕਹਿ ਦਿੰਦੇ ਵੀ ਭਾਈ ਕਿਸਾਨ ਗਲਤ ਆ, ਕਿਸਾਨ ਕਹਿ ਦਿੰਦੇ ਅਸੀਂ ਕਰੀਏ, ਅਸੀਂ ਕਿੱਥੇ ਗਲਤ ਆ, ਸਾਨੂੰ ਦੱਸਿਆ ਜਾਵੇ। ਸੋ ਇਹ ਗੱਲ ਸੋਚਣ ਵਿਚਾਰਨ ਵਾਲੀ ਬਣਦੀ ਆ ਬਈ ਭਵਿੱਖ ਦੇ ਵਿੱਚ ਕਿਸੇ ਨਾਲ ਰਾਜਵੀਰ ਜਵੰਦੇ ਵਾਲੀ ਨਾ ਹੋਵੇ, ਭਵਿੱਖ ਦੇ ਵਿੱਚ ਕਿਸੇ ਨਾਲ ਇੰਨੀ ਮਾੜੀ ਨਾ ਹੋਵੇ ਜਿੰਨੀ ਮਾੜੀ ਅੱਜ ਕੱਲ੍ਹ ਹੋ ਰਹੀ ਆ। ਹੁਣ ਗੱਲ ਕਰਦੇ ਹਾਂ ਜੀ ਛੋਟੀ ਜੀ ਹਸਪਤਾਲਾਂ ਦੇ ਬਾਰੇ ਵੀ। ਰਾਜਵੀਰ ਜਵੰਦੇ ਵੀਰ ਨੂੰ ਹਸਪਤਾਲ 'ਚ ਰੱਖਿਆ ਗਿਆ।
ਫੋਰਟਿਸ ਦੇ ਵਿੱਚ ਹੀ ਆਪਾਂ ਜਾਣਦੇ ਕਿ ਘੁੰਮਣ ਸਾਹਿਬ ਨੂੰ ਰੱਖਿਆ ਗਿਆ। ਜਿੰਨੀਆਂ ਵੀ ਵੱਡੀਆਂ ਹਸਤੀਆਂ ਜਿਹੜੀਆਂ ਅਫੋਰਡ ਕਰਦੀਆਂ, ਜਿਹੜੀਆਂ ਹਸਤੀਆਂ ਵੀ ਇਸ ਵੇਲੇ ਭੁਗਤਾਨ ਕਰ ਸਕਦੀਆਂ, ਉਹਨਾਂ ਦੇ ਆਰਥਿਕ ਵਸੀਲੇ ਚੰਗੇ ਆ, ਉਹ ਪ੍ਰਾਈਵੇਟ ਹਸਪਤਾਲਾਂ ਵੱਲ ਜਾਂਦੇ, ਸਾਨੂੰ ਜਾਣ ਤੇ ਇਤਰਾਜ਼ ਨਹੀਂ ਆ। ਪਰ ਤੁਸੀਂ ਦੇਖੋ ਵੀ ਕੀ ਸਾਡੀਆਂ ਸਰਕਾਰਾਂ ਨੇ ਸਮਾਨਤਾ ਪੈਦਾ ਕੀਤੀ? ਕੀ ਕੋਈ ਵੀ ਵੱਡੀ ਹਸਤੀ ਇਹ ਸੋਚ ਸਕਦੀ ਜੀ ਕਿ ਅਸੀਂ ਸਿਵਲ ਹਸਪਤਾਲ ਦੇ ਵਿੱਚ ਇਲਾਜ ਕਰਵਾ ਲੈਂਦੇ ਆ, ਅਸੀਂ ਸਰਕਾਰੀ ਹਸਪਤਾਲ ਦੇ ਵਿੱਚ ਆਪਣਾ ਪਰਿਵਾਰਕ ਮੈਂਬਰ ਲੈ ਜਾਂਦੇ ਆ? ਅੱਜ ਤੱਕ ਕਿੰਨੇ ਕੁ ਨੇਤਾ ਨੇ, ਸੱਤਾਧਾਰੀ ਧਿਰ ਦੇ, ਵਿਰੋਧੀ ਧਿਰ ਦੇ ਐਮਐਲਏ ਨੇ, ਐਮਪੀ ਨੇ, ਮੰਤਰੀ ਨੇ, ਰਾਜ ਸਭਾ ਦੇ ਮੈਂਬਰ ਨੇ, ਚੇਅਰਮੈਨ ਨੇ, ਜਦੋਂ ਉਹ ਆਪ ਬਿਮਾਰ ਹੁੰਦੇ ਜਾਂ ਘਰ ਵਾਲੀ ਜਾਂ ਬੱਚੇ ਬਿਮਾਰ ਹੁੰਦੇ ਆ, ਉਹ ਸਰਕਾਰੀ ਹਸਪਤਾਲ ਦੇ ਵਿੱਚ ਜਾਂਦੇ ਆ? ਉਹ ਏਮਜ਼ ਵੱਲ ਜਾਂਦੇ ਆ, ਫੋਰਟਿਸ ਵੱਲ ਜਾਂਦੇ ਆ, ਵੇਦਾਂਤਾ ਵੱਲ ਜਾਂਦੇ ਆ, ਹੋਰ ਵੱਖ-ਵੱਖ ਹਸਪਤਾਲਾਂ ਵੱਲ ਜਾਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਵੀ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਹੈ ਨਹੀਂ। ਤੇ ਜੇ ਇੱਥੇ ਇਲਾਜ ਹੈ ਨਹੀਂ, ਫਿਰ ਆਪਾਂ ਇਹ ਗੱਲ ਕਦੋਂ ਕਹਿੰਦੇ ਆ ਕਿ ਭਾਈ ਸਰਕਾਰੀ ਹਸਪਤਾਲਾਂ ਵਿੱਚ ਸਹੂਲਤਾਂ ਬਹੁਤ ਹੋ ਗਈਆਂ, ਸਰਕਾਰੀ ਹਸਪਤਾਲ ਤਾਂ ਪ੍ਰਾਈਵੇਟ ਹਸਪਤਾਲਾਂ ਨੂੰ ਮਾਤ ਪਾ ਗਏ ਆ? ਕੋਈ ਮਾਤ ਨਹੀਂ ਪਈ, ਬਿਲਕੁਲ ਇਹ ਝੂਠ ਗੱਲਾਂ। ਨੇਤਾਵਾਂ ਨੂੰ ਆਪਣੀ ਛੋਟੀ ਤੇ ਵੱਡੀ ਬਿਮਾਰੀ ਦਾ ਕੋਈ ਵੀ ਇਲਾਜ ਹੋਵੇ, ਉਹ ਸਰਕਾਰੀ ਹਸਪਤਾਲ ਦੇ ਵਿੱਚ ਕਰਵਾ ਕੇ ਆਮ ਲੋਕਾਂ ਦੇ ਮਨਾਂ ਦੇ ਵਿੱਚ ਭਰੋਸਾ ਪੈਦਾ ਕਰਨਾ ਚਾਹੀਦਾ ਵੀ ਜੇ ਭਾਈ ਅਸੀਂ ਇੱਥੇ ਜਾ ਸਕਦੇ ਹਾਂ, ਤੁਸੀਂ ਵੀ ਜਾਓ। ਜੇ ਸਾਡੇ ਬੱਚੇ ਸਰਕਾਰੀ ਸਕੂਲ 'ਚ ਪੜ੍ਹ ਸਕਦੇ ਆ ਤਾਂ ਮਤਲਬ ਇਹ ਵੀ ਸਹੂਲਤਾਂ ਬਹੁਤ ਆ, ਤੁਸੀਂ ਵੀ ਪੜ੍ਹਾਓ। ਆਪਾਂ ਇਹ ਗੱਲ ਕਹਿ ਦਿੰਦੇ ਜੀ ਸਰਕਾਰੀ ਸਕੂਲ ਬਹੁਤ ਵਧੀਆ, ਬਿਲਕੁਲ ਠੀਕ ਆ, ਬਹੁਤ ਵਧੀਆ। ਫਿਰ ਆਪਦੇ ਬੱਚੇ ਜਿਹੜੇ ਉਹ ਕਿਹੜੀ ਗੱਲੋਂ ਪ੍ਰਾਈਵੇਟ ਸਕੂਲਾਂ ਚ ਲਾਉਂਦੇ ਆ? ਆਪਦੇ ਬੱਚੇ ਤਾਂ ਲੱਗੇ ਹੁੰਦੇ ਜੀ ਭਾਈ ਇਸ ਫਲਾਣੇ ਸਕੂਲ ਚ ਲਾਤੇ ਆ, ਫਲਾਣੇ ਚ ਲਾਤੇ ਆ। ਤੇ ਲੋਕਾਂ ਨੂੰ ਆਪਾਂ ਗੱਲ ਕਹਿੰਦੇ ਜੀ ਜਿਹੜੀਆਂ ਇਹ ਸਰਕਾਰੀ ਸਹੂਲਤਾਂ ਬਹੁਤ ਉੱਤਮ ਕਰ ਦਿੱਤੀਆਂ ਹਨ, ਸਿੱਖਿਆ ਦਾ ਪੱਧਰ ਬਹੁਤ ਉੱਚਾ ਚੁੱਕਿਆ ਗਿਆ ਹੈ, ਸਿਹਤ ਸਹੂਲਤਾਂ ਦਾ ਪੱਧਰ ਬਹੁਤ ਉੱਚਾ ਚੁੱਕਿਆ ਗਿਆ ਹੈ। ਲੋਕ ਅੜੀ ਥੁੜੀ ਦੇ ਵਿੱਚ ਇੱਥੇ ਜਾਂਦੇ ਆ, ਇਹਨਾਂ ਸਰਕਾਰੀ ਸਕੂਲਾਂ ਵਿੱਚ, ਇਹਨਾਂ ਸਰਕਾਰੀ ਹਸਪਤਾਲਾਂ ਦੇ ਵਿੱਚ। ਸੋ ਆਜੋ ਆਪਾਂ ਸੱਚੀ ਮੁੱਚੀ ਜ਼ਮੀਨੀ ਪੱਧਰ ਦੇ ਉੱਤੇ ਗੱਲ ਕਰੀਏ। ਨੇਤਾਵਾਂ ਨੂੰ ਬੇਨਤੀ, ਤੁਸੀਂ ਆਪਦੇ ਨਿਆਣੇ ਸਰਕਾਰੀ ਸਕੂਲਾਂ 'ਚ ਪੜ੍ਹਾਓ। ਜਦੋਂ ਤੁਸੀਂ ਜਾਂ ਤੁਹਾਡਾ ਟੱਬਰ ਬਿਮਾਰ ਹੁੰਦਾ, ਆਪ ਇਲਾਜ ਸਰਕਾਰੀ ਹਸਪਤਾਲਾਂ 'ਚ ਕਰਾਓ, ਆ ਜਾ ਕੇ ਤੁਸੀਂ ਆਮ ਆਦਮੀ ਕਲੀਨਿਕਾਂ ਦੇ ਵਿੱਚ ਇਲਾਜ ਕਰਵਾਓ, ਫਿਰ ਲੋਕਾਂ ਦਾ ਭਰੋਸਾ ਵਧੂਗਾ। ਨਹੀਂ ਤਾਂ ਹਰ ਬੰਦੇ ਦੇ ਕੋਲੇ ਪੈਸੇ ਹੈ ਨਹੀਂ, ਹਰ ਬੰਦਾ ਇੰਨਾ ਅਫੋਰਡ ਨਹੀਂ ਕਰਦਾ। ਇਹ ਬਹੁਤ ਸਾਰੇ ਸਵਾਲ ਆ। ਅਵਾਰਾ ਪਸ਼ੂਆਂ ਦਾ ਕਹਿਰ ਆ, ਸੜਕਾਂ ਦਾ ਬੁਰਾ ਹਾਲ ਆ, ਕੁੱਤਿਆਂ ਦੀ ਭਰਮਾਰ ਆ, ਹਸਪਤਾਲਾਂ ਦੇ ਵਿੱਚ ਲੋਕਾਂ ਦੀ ਲੁੱਟ ਹੁੰਦੀ ਆ। ਹਸਪਤਾਲ ਦੇ ਵਿੱਚ ਬੰਦਾ ਮਰ ਜੇ, ਕੋਈ ਸਹੀ ਤਰੀਕੇ ਦਾ ਉੱਤਰ ਨਹੀਂ ਦਿੰਦਾਗਾ। ਜਿਹੜੇ ਵੀ ਡਾਕਟਰ ਕੋਲੇ ਜਾਂਦੇ, ਮੰਨ ਲਓ ਇਸ ਡਾਕਟਰ ਦੇ ਕੋਲੇ ਅਸੀਂ ਦਾਖਲ ਆ, ਇਹ ਡਾਕਟਰ ਕਹਿ ਦਿੰਦਾ ਜੀ ਤੁਸੀਂ ਕਿਤੇ ਹੋਰ ਲੈ ਜਾਓ, ਜਾਂ ਆਪਾਂ ਕਹਿੰਦੇ ਅਸੀਂ ਕਿਤੇ ਹੋਰ ਲੈ ਕੇ ਜਾਣਾ। ਨਾਲ ਦੀ ਕੰਧ ਆ, ਸਾਂਝੀ ਕੰਧ, ਉਹ ਕਹਿਣਗੇ ਅਸੀਂ ਆਪਦੇ ਟੈਸਟ ਕਰਨੇ ਆ, ਉਹਦੇ ਨਹੀਂ ਸਾਨੂੰ ਪ੍ਰਵਾਨ, ਕਿਉਂਕਿ ਇਹਨਾਂ ਟੈਸਟਾਂ ਦੇ ਵਿੱਚ ਕੁੰਡੀ ਵੱਡੀ ਲੱਗਣੀ ਆ, ਇਹਨਾਂ ਟੈਸਟਾਂ ਦੇ ਵਿੱਚ ਮੀਟਰ ਵੱਡਾ ਘੁੰਮਣਾ। ਲੋਕਾਂ ਨੂੰ ਲੁੱਟੋ ਨਾ, ਮਰਨਾ ਤੁਸੀਂ ਵੀ ਆ। ਨੇਤਾਵਾਂ ਨੂੰ ਵੀ ਬੇਨਤੀ, ਮਰਨਾ ਤੁਸੀਂ ਵੀ ਆ। ਹਸਪਤਾਲਾਂ ਵਾਲਿਆਂ ਨੂੰ ਵੀ ਬੇਨਤੀ, ਮਰਨਾ ਤੁਸੀਂ ਵੀ ਆ। ਬਾਕੀ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਵੀ ਮਰਨਾ ਆਪਾਂ ਵੀ ਸਭ ਨੇ ਆ। ਤੇ ਜਦੋਂ ਕਿਸੇ ਨੇ ਰਹਿਣਾ ਨਹੀਂ ਤੇ ਫਿਰ ਆਪਾਂ ਕੁਝ ਕੁ ਫਰਜ਼ ਜ਼ਰੂਰ ਨਿਭਾਈਏ ਜਿਹੜੇ ਕਿ ਆਪਾਂ ਨਿਭਾਉਂਦੇ ਘੱਟ ਆ। ਆਪਾਂ ਲਾਸ਼ਾਂ ਨਾ ਰੋਲੀਏ, ਲਾਸ਼ਾਂ ਨਾ ਵੇਚੀਏ, ਲਾਸ਼ਾਂ ਦਾ ਕਾਰੋਬਾਰ ਨਾ ਕਰੀਏ, ਲਾਸ਼ਾਂ ਤੇ ਰਾਜਨੀਤੀ ਨਾ ਕਰੀਏ। ਸਮੇਂ ਦੀ ਲੋੜ ਇਹ ਆ।